ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚੱਕਦਾ।
ਮੇਰੇ ਪਿੱਛੇ ਭੱਜਦੀ ਆ ਓਏ, ਮੇਰੇ ਪਿੱਛੇ। ਆ ਜਾ, ਆ ਜਾ, ਆ ਜਾ।
ਚਲੋ ਉਧਰ।
ਆ ਜਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਸਿਆਲ ਆ ਗਿਆ ਬਾਈ, ਹੁਣ ਆਪਾਂ ਇਹਨਾਂ ਨੂੰ ਸਿਆਲ ਦਾ ਪੱਕਾ ਅਨਾਜ ਪਾਇਆ ਕਰਾਂਗੇ। ਤੁਹਾਨੂੰ ਅੱਜ ਉਹ ਵੀ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ
ਆਓ।
ਇਹਨੂੰ ਖੁੱਲ੍ਹੀ ਛੱਡਿਆ ਹੋਇਆ ਨਾ। ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਪੱਕਾ ਅਨਾਜ ਬਣਾਉਣੇ ਆ, ਤੇ ਆਪਾਂ ਲੱਗਿਆ ਨੂਣ ਪਾਉਣ ਬਾਜਰੇ ਦੇ ਵਿੱਚ ਇੱਕ ਕੜਛੀ ਜੀ। ਤੇ ਇਹਦੇ ਵਿੱਚ ਕੀ ਆ ਬਾਈ? ਇਹਦੇ ਵਿੱਚ ਹੈਗਾ ਜੀ ਘਿਓ। ਇਹ ਘਿਓ ਆਪਾਂ ਹੀ ਪਾ ਦੇਣਾ। ਘਿਓ ਪਾਤਾ ਜੀ ਬਾਜਰੇ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਨੂੰ, ਲਓ ਜੀ, ਪੱਕਾ ਅਨਾਜ।
ਲੱਗ ਜਦੋਂ ਹੁਣ ਇੱਕ ਵਾਰੀ।
ਆ ਖੜੀ ਹੈ। ਲਓ ਜੀ, ਪੱਕਾ ਅਨਾਜ ਕਰ ਰਹੇ ਹਾਂ ਤਿਆਰ ਸਿਆਲ ਵਾਸਤੇ। ਬਾਜਰਾ ਸਟਾਰਟ ਕਰਤਾ।
ਆਹੀ ਤੋਰਾ ਫੇਰਾ ਬਹੁਤ ਹੈਗਾ।